फोन के प्रिंटेड सूट है, कितने प्यारे प्यारे सूट, ठीक है जी। और ये वर्क की वैरायटी मिलती है। ये नेचुरल क्रेप के ऊपर है, ये वेलवेट के ऊपर है जी, ठीक है जी। ये जो आजकल सीमर में हैंड वर्क चल रहे हैं, जैसा कि ये देखो जी, ये शर्ट है और इसकी प्लेन सलवार होएगी जी, और दुपट्टा इसका वर्क वाला होएगा। ये भी शर्ट का डिजाइन है, ठीक है जी। ये ऑल ओवर का डिजाइन है इसका। ये पूरा आपको सेट मिलेगा जी। इस सलवार भी नाल होएगी और दुपट्टा भी नाल होएगा, जैसा कि ये दुपट्टा है इसका, देखो कितना हैवी दुपट्टा है जी।
ਹਾਂ ਕਰ ਮੈਂ ਬਾਹਰ
ਦੇਖੋ ਜੀ, ਸੂਟਾਂ ਦੇ ਨਾਲ ਨਾਲ ਦੁਪੱਟੇ ਵੀ ਰੈਡੀ ਕੀਤੇ ਹੋਏ ਆ ਫੁੱਲ ਹੈਵੀ ਵਰਕ ਵਾਲੇ।
हाँ
ਤਾਂ ਪਹਿਲੇ ਦਸ ਮੰਗਾਇਆ ਸੀ, ਚੱਲੇ ਨਹੀਂ ਗੱਡੀ ਇਹਦੇ।
ठीक है जी। और ये वाइट में है जी, देखो ये थ्रेड का काम आया वाइट में।
ਫੇਰ ਕਿੰਨਾ ਕੁ ਰਹਿ ਗਿਆ?
ਦੇਖੋ ਜੀ, ਇਹ ਹੈਗਾ ਥ੍ਰੈਡ ਦਾ ਕੰਮ, ਬਹੁਤ ਸੋਹਣਾ ਕੀਤਾ ਹੋਇਆ, ਬਹੁਤ ਸੋਹਣੀ ਡਿਜ਼ਾਈਨਿੰਗ ਆ, ਕਿਆ ਕਹਿਣੇ ਨੇ।
ਅੱਧ ਲਾਤਾ।
ਡਾਈਏਬਲ ਕੱਪੜਾ, ਤੁਸੀਂ ਸਾਰਾ ਡਾਈ ਵੀ ਕਰਵਾ ਸਕਦੇ ਹੋ।
हाँ जी हाँ।
ਵਾਈਟ ਰੱਖਣਾ, ਆਫ ਵਾਈਟ ਰੱਖਣਾ, ਜਿੱਦਾਂ ਵੀ ਤੁਹਾਡੀ ਚੁਆਇਸ ਆ, ਤੁਸੀਂ ਉਦਾਂ ਕਰਵਾ ਸਕਦੇ ਹੋ।
इसी में देखो जी हैंड वर्क का आया है।
ਪਤਲਾ ਪੁਤਲਾ
ਆਹ ਹੈਗਾ ਹੈਂਡ ਵਰਕ ਦਾ ਕੰਮ ਸਾਰਾ।
ਵਿੱਚ ਸੀਮੈਂਟ ਪਾਇਆ?
ਬਹੁਤ ਸੋਹਣੀ ਕਲੈਕਸ਼ਨ ਆ ਜੀ, ਬਹੁਤ ਸੋਹਣੀ, ਇੱਕ ਤੋਂ ਇੱਕ ਡਿਜ਼ਾਈਨਿੰਗ ਆ ਵੀਰੇ ਹੁਣੀਆਂ ਕੋਲੇ।
अच्छा जी।
ਕਿੰਨੇ ਚ?
और ये बहन सारे प्रिंटेड जो है प्योर के सूट, जैसा कि ये बर्बरी प्रिंट के सूट है।
ਕਿਲੋ ਚ ਡੇਢ ਕਿਲੋ ਇਹ ਦਸ ਲੀਟਰ ਦੀ ਸੀ।
ਠੀਕ ਹੈ, ਇਹ ਹੈਗੀ ਹੈ ਜੀ ਬਰਬਰੀ ਪ੍ਰਿੰਟਿੰਗ। ਸਾਰੇ ਕਲਰ ਬਹੁਤ ਨੇ ਇਹਦੇ ਵਿੱਚ, ਸਾਰੇ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ।
लो
ਤੇ ਬਣਾਤਾ
लो
ਚੈੱਕ ਕਰੋ ਜੀ।
जी, ये जी प्रिंटेड
ਦੇਖੋ ਜੀ, ਨੈਚੁਰਲ ਕਰੇਵ ਤੇ
इसके भी आपको कलर मिल जाएंगे जी, ठीक है जी, दो कलर, ठीक है जी।
ਇਹਦੇ ਵਿੱਚ ਵੀ ਕਹਿੰਦੇ ਕਲਰ ਮਿਲ ਜਾਣਗੇ।
बाकी ये प्रिंटेड है देखो, नेचुरल क्रेप ओरिजिनल पीस होगा,
ਨੈਚੁਰਲ ਕਰੇਵ ਆ ਇਹ। ਇਹ ਵੀ ਨੈਚੁਰਲ ਕਰੇਵ ਦੇ ਵਿੱਚ ਪ੍ਰਿੰਟਿੰਗ ਆ, ਬਹੁਤ ਸੋਹਣਾ ਸੂਟ ਹੈ।
ठीक है। बाकी आपको नंबर दे देगी जी, आप कांटेक्ट कर लेना जी।
ਹਾਂ ਹਾਂ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ, ਡਿਜ਼ਾਈਨ ਨੇ, ਫੈਬਰਿਕ ਬਹੁਤ ਸੋਹਣਾ ਗਾ। ਆਹ ਦੇਖੋ, ਆ ਵੀ ਕਿੰਨਾ ਸੋਹਣਾ ਚੀਜ਼ ਆ ਗਈ।
मेरे पास जो होती है बहन जी सरकारी चीजें है सारी, जो बढ़िया फैंसी चीजें होती है ना, सब सिलेक्टेड आइटम ला रखी है हमने।
ਇੱਕ ਤੋਂ ਇੱਕ ਵੈਰਾਈਟੀ ਆ ਜੀ ਇਹਨਾਂ ਕੋਲੇ, ਬਹੁਤ ਸੋਹਣੀ ਪ੍ਰਿੰਟਿੰਗ।
ਇਹਨਾਂ ਦਾ ਪ੍ਰਾਈਸ ਦਾ ਵੀ ਕੋਈ ਆਈਡੀਆ ਤੂੰ ਦੇ।
से होते हैं सस्ती बता के फिर बाद में महंगी बेचते हैं, वो वाला काम नहीं है जी हमारा। ये वेलवेट के सूट है देखो जी, ये लग रहे वेलवेट के मैचिंग सूट मिलेगा आपको जी। वैरायटी कितनी प्यारी प्यारी है,
ਡਾਈ ਕੱਪੜਾ ਵੀ ਹੋਊ।
ठीक है जी। ये डाइवल वैरायटी है, ये खादी सिल्क मिलेगी, ऑर्गेन्जा मिलेगा जी, और जी क्रेम मिलेगी जी।
ਅੱਛਾ,
ये गिलास ऑर्गेन्जा वाइट मिलेगा जी, सेल्फ दुपट्टा मिलेगा फुल पेवर का।
ਇਹ ਸਾਰੇ ਡਾਈ।
सीम सीमर के दुपट्टे है ये टीसू।
ਇਹ ਹੈਗਾ ਸ਼ਿਮਰ ਦੇ ਦੁਪੱਟੇ, ਟਿਸ਼ੂ ਸ਼ਿਮਰ, ਟਿਸ਼ੂ ਸ਼ਿਮਰ ਚ ਦੁਪੱਟੇ ਨੇਗੇ ਇਹ।
हाँ जी
ਇਹ ਵੀ ਬਹੁਤ ਸੋਹਣਾ ਕੱਪੜਾ ਗਾ।
ठीक है जी।
एक ये देखो बहन जी हैंड वर्क,
ਓਕੇ।
ਗਾਊਨ ਦੇ ਲਈ ਅਸੀਂ ਡਰੈਸਾਂ ਦੇ ਲਈ ਗਾਊਨ ਬਣਾਉਣਾ, ਪਾਰਟੀ ਵੇਅਰ
कोई भी ड्रेस बनानी हो किसी बहन को, पार्टी वेयर, सब इसमें कलर मिलेंगे आप।
ਪਾਰਟੀ ਵੇਅਰ ਡਰੈਸ ਕਿਸੇ ਨੇ ਬਣਵਾਉਣੀ ਹੈ, ਇਹ ਬਹੁਤ ਸੋਹਣਾ ਨੈਟ ਦੇ ਉੱਤੇ ਸਾਰਾ ਵਰਕ ਹੈਗਾ।
ਫੁੱਲ ਆ ਕੇ ਦੇਖ। ਆ ਦੇਖੋ ਕਲਰ
ਦੇਖੋ ਤੁਸੀਂ ਕਿੰਨਾ ਸੋਹਣਾ।
हैंड वर्क है और
ਹਾਂ, ਹੈਂਡ ਵਰਕ ਹੈ ਸਾਰਾ ਇਹ।
ਕਲਰ ਇਹਦੇ ਮਿਲ ਜਾਣੇ ਅੱਠ।
ਇਹ ਚ ਕਲਰ ਕਹਿੰਦੇ ਅੱਠ ਮਿਲ ਜਾਣਗੇ।
इसमें आठ दस कलर मिल जाएंगे आपको।
ਹਾਂ, ਕਿਸੇ ਨੂੰ ਲੋੜ ਹੋ ਇਸ ਚੀਜ਼ ਦੀ, ਕੋਈ ਡਰੈਸ ਵਗੈਰਾ ਰੈਡੀ ਕਰਨੀ ਆ ਤਾਂ ਤੁਸੀਂ ਲੈ ਸਕਦੇ ਹੋਗੇ।
ठीक है, एक ये पाकिस्तानी सूट मिलेगा आपको।
ਇਹ ਹੈਗੇ ਪਾਕਿਸਤਾਨੀ ਸੂਟ।
ये शर्ट है जी और ये दुपट्टा है जी।
ਹੂੰ ਓਕੇ।
इनर भी साथ में होएगी और सलवार भी साथ में होएगी।
ਇਹ ਹੈਗਾ ਜੀ ਪਾਕਿਸਤਾਨੀ ਸੂਟ,
इसके पंद्रह कलर। ये भाई ओनली आपको बारह सौ रुपए का पूरा सूट है। ठीक है जी।
ਬਾਰਾਂ ਬਾਰਾਂ ਸੌ ਰੁਪਏ ਦਾ ਪੂਰਾ ਸੂਟ ਵਿਦ ਇਨਰ।
ਇਨਰ ਦੇ ਨਾਲ
हाँ जी,
ਇਹ ਹੈਗਾ ਪਾਕਿਸਤਾਨੀ ਸੂਟ।
ये प्योर के आइटम,
ਵੱਡੀ ਗੱਲ ਸਹੀ ਹੈ ਜੇ ਅਸੀਂ
ਇਹ ਹੈਗੀ ਹੈ ਜੀ ਪਿਓਰ ਦੀ ਆਈਟਮ। ਦੇਖੋ ਕਿੰਨੇ ਸੋਹਣੇ ਕਲਰ ਨੇ ਇਹਦੇ ਵਿੱਚ। ਇਹ ਪਿਓਰ ਦਾ ਕੱਪੜਾ ਗਾ?
ये प्योर का जी
ਅੱਛਾ, ਬਹੁਤ ਸੋਹਣਾ ਕੱਪੜਾ ਜੀ, ਫੈਬਰਿਕ ਇਹ ਪਿਓਰ ਦੇ ਵਿੱਚ ਹੈਗਾ। ਵਰਕ ਲਈ ਵੀ ਸਹੀ ਆ, ਵੈਸੇ ਵੀ ਲੈਸਸ ਵਗੈਰਾ ਲਗਾਉਣਾ ਬਹੁਤ ਸੋਹਣੀ ਚੀਜ਼ ਆ।
बहुत अच्छी है मेरी बहन वैरायटी तो हैंड वर्क मशीन वर्क कुछ भी करा लो। एक ये डाइवल आइटम है।
ਆਹ ਦੇਖੋ, ਸੈਲਫ ਦੇ ਵਿੱਚ ਸ਼ਿਮਰ ਹੈਗੀ, ਸੈਲਫ ਦੇ ਵਿੱਚ ਸ਼ਿਮਰ ਹੈ, ਡਾਈਏਬਲ ਕੱਪੜਾ ਗਾ, ਇਹ ਵੀ ਬਹੁਤ ਸੋਹਣਾ ਗਾ ਜੀ।
हाँ अच्छा बहन ये
ਇਹ ਸਾਰੇ ਜਾਰਜੱਟ ਚ ਨੇਗੇ ਆਹ ਵਾਲੇ।
ये हाँ जी सेफून जॉर्जेट के हैं।
ਇਹ ਹੈਗਾ ਜੀ ਸਾਰਾ ਪ੍ਰਿੰਟ ਸ਼ੈਫੂਨ ਜਾਰਜੱਟ ਦੇ ਵਿੱਚ,
ਆने ਵਾਲੇ ਦਿਨਾਂ 'ਚ ਆਪਣੀ ਕੋਟਨ ਦੀ ਵੈਰਾਈਟੀ ਵੀ ਆ ਵੀ ਜਾਂਦੀ
ਵਾਧੂ ਪ੍ਰਿੰਟਿੰਗ ਪਈ ਆ ਇਹਦੇ ਵਿੱਚ, ਬਹੁਤ ਸੋਹਣੇ ਸੋਹਣੇ ਰੰਗ ਨੇਗੇ ਤੇ ਪ੍ਰਿੰਟਿੰਗ ਆ ਗਈ ਦੇਖੋ।
ਅਰੇ ਕਿਹੜਾ ਲਿਖਤਾ ਕਰਾਨਾ ਤੇਰੇ ਤੂੰ ਖੋਮਾ ਕਰਦਾ ਮੈਂ तो ਖੋਮਾ ਦੇ ਦੇ।
ये तो
ਇਹ ਹੈਗਾ ਇਹ ਹੈਗਾ ਵੈਲਵਟ ਦੇ ਵਿੱਚ ਵਰਕ, ਇਹ ਹੈਗਾ ਵਰਕ ਵਾਲੀ ਆਈਟਮਸ। ਇਹ ਹੈਗੀ ਆ ਹੈਗੀ ਜੀ ਖੀਨ ਖਾ ਵੈਰਾਈਟੀ ਇਹਨਾਂ ਦੇ।
ਉਧਰ ਹੋਵਾਂ
ਦੇਖੋ, ਆਹ ਹੈਗੀ ਸਾਰੀ ਪ੍ਰਿੰਟਿੰਗ ਚੀਜ਼ ਇਹਨਾਂ ਦੀ, ਸ਼ੈਫੂਨ ਦੇ ਵਿੱਚ ਹੀ, ਚਨੂਨ ਦੇ ਸਾਰੇ ਤਰ੍ਹਾਂ ਦੇ ਕਲਰ ਬਹੁਤ ਸੋਹਣੇ ਨੇਗੇ। ਉਹ ਵੀ ਡਾਈਏਬਲ, ਉਹ ਵੀ ਪਲੇਨ ਦੇ ਵਿੱਚ। ਉਹ ਹੈਗਾ ਪਾਕਿਸਤਾਨੀ ਸੂਟ।
ये दिखा दो।
ਇਹਦੀ ਬੋਟਮ ਹੋਣੀ ਪੈਣ ਜੀ
ਹਾਂਜੀ,
ਆ ਅਪਰ
लो भाई जिम्मी चू और गंजा है जी।
ਇਹ ਕੱਪੜਾ ਕੀ ਹੈ ਵੀਰੇ?
ਜਿੰਮੀ ਚੂ ਔਰਗੰਜਾ ਬੋਲਦੇ ਜੀ ਇਹਨਾਂ ਨੂੰ।
ਜਿੰਮੀ ਚੂ ਔਰਗੈਂਜਾ ਜੀ ਇਹ ਸਟੱਫ।
ਆ ਦੇਖੋ, ਪਾਰਟੀ ਵੇਅਰ ਸੂਟ ਹੈ ਜੀ।
ਹੂੰ
ये शर्ट है, ये बॉटम है जी।
ਆ ਇਹਨਾਂ ਇਹਨਾਂ ਦੇ ਕਲਰ ਮਿਲ ਜਾਣੇ ਅੱਠ ਦਸ।
ਦੇਖੋ ਜੀ, ਫੁੱਲ ਹੈਵੀ ਸ਼ਰਟ ਆ ਇਹਦੇ ਵਿੱਚ ਵਿਦ ਬਾਟਮ। ਬਾਟਮ ਦੇ ਵੀ ਆਹ ਵਾਲਾ ਵਰਕ ਕੀਤਾ ਹੋਇਆ ਇਹਨਾਂ ਨੇ। ਜਿੰਮੀ ਚੂ ਫੈਬਰਿਕ ਕਹਿੰਦੇ ਨੇ ਇਹਨੂੰ।
ਇਹਦੇ ਇੱਕ ਕਲਰ, ਦੋ, ਪੰਜ, ਛੇ ਕਲਰ ਹਾਂ।
ਇਹਦੇ ਵਿੱਚ ਦੋ ਤਿੰਨ ਕਲਰ ਹੈਗੇ ਆ ਵੀਰੇ ਹੁਣੀਆਂ ਕੋਲ, ਪੰਜ ਛੇ ਕਲਰ ਆ।
ਇਹ ਮਾਲ ਇਹਦਾ ਵਿਕ ਚੁੱਕਾ, ਆਹੀ ਬਚਿਆ ਵਾ।
ਇਹਦਾ ਕਹਿੰਦੇ ਸੇਲ ਹੋ ਗਿਆ ਇਹਦੇ ਨਾਲ ਦਾ, ਪਰ ਹੈ ਹੈਗੇ ਆ ਚਾਰ ਪੰਜ ਕਲਰ।
ਜੇ ਤੁਸੀਂ ਆਰਡਰ ਕਰੋਗੇ ਮਿਲ ਜਾਣਾ।
ਹਾਂ, ਜਿੰਮੀ ਚੂ ਫੈਬਰਿਕ ਆ ਇਹ, ਬਹੁਤ ਸੋਹਣਾ ਸਟਾਫ ਆ ਇਹ ਵੀ, ਸ਼ਾਈਨ ਵਾਲਾ ਕੱਪੜਾ ਹੈਗਾ।
ਔਰ
ਇਹ ਸਾਰਾ ਜੈਪੁਰੀ ਪ੍ਰਿੰਟ ਹੈਗਾ ਤੇ ਕੱਪੜ ਵੀ ਬਹੁਤ ਸੋਹਣਾ ਇਹ।
ਕਿਆ ਕੱਪੜੇ ਦਾ ਨਾਮ ਕੀ ਹੈ ਭਾਈ? ਔਰਗੈਂਜ਼ਾ। ਆ ਆ ਔਰਗੰਜਾ ਦੇ ਜੈਪੁਰੀ ਮਿਲ ਜਾਣੇ ਜੀ।
ਔਰਗੈਂਜ਼ਾ ਚ ਆ, ਹਾਂ, ਔਰਗੈਂਜ਼ਾ ਚ ਜੈਪੁਰੀ ਨੇਗੇ ਇਹ।
ਆਦਾ ਹਜੇ ਹਜੇ ਰਿਵਾ ਰਿਵਾਜ ਬਦਲੇ ਦਾ।
ਆਲ ਓਵਰ ਸੂਟ ਨੇਗੇ ਪੰਜ ਪੰਜ ਮੀਟਰ। ਹੂੰ
ਆ ਕੀ ਆ ਚੇਨੂਨ ਦੇ ਵਿੱਚ ਇਹ ਜੈਪੁਰੀ।
ਹਾਂ, ਉਹ ਚਨੂਨ ਦੇ ਡਬਲ ਸ਼ੇਡਡ ਆ ਇਹ ਚਨੂਨ ਦੇ ਵਿੱਚ।
ਆ ਆ ਜੈਪੁਰੀ ਆ ਵੀ ਬਹੁਤ ਸੋਹਣਾ ਜੀ।
ਹਾਂ, ਤੇ ਇਹਨਾਂ ਦੇ ਵਿੱਚ ਆ ਜਿਹੜੇ ਕਲਰ ਨੇ, ਆਹ ਖਾਦੀ ਦੇ ਖਾਦੀ ਸਿਲਕ ਦੇ ਵਿੱਚ ਡਾਈਏਬਲ ਕਰਵਾਇਆ ਕੱਪੜਾ, ਡਾਈ ਕਰਵਾਇਆ ਇਹਨਾਂ ਨੇ। ਤੇ ਵਾਈਟ ਖਾਦੀ ਵੀ ਹੈਗੀ ਆ, ਤੁਸੀਂ ਕੋਈ ਵੀ ਕੱਪੜਾ ਡਾਈ ਕਰਵਾ ਸਕਦੇ ਹੋ।
ਓਰੀਜਨਲ ਰੀਅਲ
ਬਹੁਤ ਸੋਹਣਾ ਕੱਪੜਾ ਹੈਗਾ ਇਹ ਵੀ, ਵਰਕ ਦੇ ਲਈ ਜਾਂ ਵੈਸੇ ਵੀ ਤੁਸੀਂ ਸਟਿਚ ਕਰਵਾਉਣਾ, ਕੁਛ ਵੀ ਲੈਸਸ ਵਗੈਰਾ ਲਗਾ ਕੇ ਇਹ ਕਰਵਾ ਸਕਦੇ ਹੋਗੇ। ਆਹ ਹੈਗਾ ਜਾਰਜੱਟ ਦੇ ਵਿੱਚ ਕਹਿ ਦਿੰਦੇ ਆ ਪ੍ਰਿੰਟਿੰਗ ਇਹਨਾਂ ਦੀ। ਵਾਧੂ ਇਹਨਾਂ ਦੇ ਵੈਰਾਈਟੀ ਪਈ ਆ ਇਹ ਵਾਲੇ ਪ੍ਰਿੰਟਿੰਗ ਦੇ ਵਿੱਚ, ਤੇ ਡਿਜ਼ਾਈਨ ਕਲਰ ਬਹੁਤ ਸੋਹਣੇ ਸੋਹਣੇ ਪਏ ਨੇਗੇ। ਵਾਧੂ ਸੋਹਣੇ ਕਲਰ, ਸੋਹਣੀ ਪ੍ਰਿੰਟਿੰਗ,
ਕੀ ਬਾਤ ਹੈ, ਇਹ ਤਾਂ ਲਗਵਾ ਕੇ
ਬਹੁਤ ਵੈਰਾਈਟੀ ਹੈ ਜੀ ਪ੍ਰਿੰਟਾਂ ਦੇ ਵਿੱਚ ਇਹਨਾਂ ਦੇ।
ਪਾਕਿਸਤਾਨ ਦੀ ਆਵਾਜ਼ ਖਾਣੇ ਦੀ ਦਵਾ ਆਪ ਓਕੇ।